ਸਾਰਿਆਂ ਦਾ ਸਵਾਗਤ ਹੈ ਇਸ ਵੀਡੀਓ ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਸਪੈਸ਼ਲ ਹੋਣ ਵਾਲੀ ਹੈ। ਅੱਜ ਤੁਹਾਨੂੰ ਅਸੀਂ ਘੋੜ ਸਵਾਰੀ ਕਰਨੀ ਸਿਖਾਵਾਂਗੇ, ਘੋੜੀ 'ਤੇ ਬੈਠਣ ਦਾ ਤਰੀਕਾ ਸਿਖਾਵਾਂਗੇ ਅਤੇ ਘੋੜੀ ਨੂੰ ਕਿਵੇਂ ਕਾਬੂ ਕਰੀਦਾ ਉਹਦਾ ਤਰੀਕਾ ਸਿਖਾਵਾਂਗੇ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੀ ਘੋੜੀ ਅਤੇ ਬਹੁਤ ਹੀ ਸ਼ਾਂਤ ਅਤੇ ਬਹੁਤ ਹੀ ਸਮਝਦਾਰ ਘੋੜੀ ਆ, ਸਾਡੀ ਫਾਰਮ ਦੀ ਸ਼ਾਨ ਆ ਘੋੜੀ। ਅਤੇ ਚਲੋ ਕਰਦੇ ਹਾਂ ਵੀਡੀਓ ਨੂੰ ਸ਼ੁਰੂ, ਅਤੇ ਵੀਡੀਓ ਬਹੁਤ ਹੀ ਜ਼ਿਆਦਾ ਵਧੀਆ ਹੋਊਗੀ, ਵੀਡੀਓ ਨੂੰ ਸਕਿੱਪ ਨਾ ਕਰਿਓ। ਚਲੋ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਘੋੜੀ ਦੀ ਜਿਹੜੀ ਲਗਾਮ ਘੋੜੀ 'ਤੇ ਬੈਠਣ ਤੋਂ ਪਹਿਲਾਂ ਹਮੇਸ਼ਾ ਚੈੱਕ ਕਰਨੀ ਚਾਹੀਦੀ ਆ, ਨਾ ਹੀ ਉਹ ਢਿੱਲੀ ਹੋਵੇ ਅਤੇ ਪੂਰੀ ਟਾਈਟ ਹੋਵੇ, ਕਿਉਂਕਿ ਮੰਨ ਲਓ ਜਦੋਂ ਆਪਾਂ ਰਾਈਡਿੰਗ ਕਰਦੇ ਹੁੰਦੇ ਹਾਂ, ਆਹ ਜਿਹੜਾ ਬੈਟ ਹੁੰਦਾ ਐਂ ਜਿਹੜਾ ਆਹ ਜੀਭ ਦੇ ਵਿੱਚ ਜਾਂਦਾ ਹੁੰਦਾ, ਆਹ ਜਦੋਂ ਟੁੱਟ ਗਿਆ ਤੇ ਘੋੜੀ ਨੇ ਬੇਕਾਬੂ ਹੋ ਜਾਣਾ। ਜਦੋਂ ਮੈਂ ਮੰਨ ਲਓ ਆਹ ਲਾਹ ਦੂੰਗਾ, ਘੋੜੀ ਨੇ ਬੇਕਾਬੂ ਹੋ ਜਾਣਾ। ਅਤੇ ਆਹ ਸਭ ਤੋਂ ਮੇਨ ਚੀਜ਼ ਹੁੰਦੀ ਆ, ਅਤੇ ਇਹਨੂੰ ਆਪਾਂ ਘੋੜੀ ਦਾ ਸਟੀਅਰਿੰਗ ਵੀ ਕਹਿ ਸਕਦੇ ਹਾਂ। ਆਹ ਹੋ ਗਈ ਲਗਾਮ, ਅਤੇ ਆਹ ਲਗਾਮ ਦੇ ਮੂਹਰੇ ਲੱਗਦਾ ਹੁੰਦਾ ਬੈਟ ਆਹ। ਅਤੇ ਆਹ ਘੋੜੀ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਘੋੜੀ ਸ਼ਾਂਤ ਆ ਕਿਵੇਂ ਆ, ਜਿਹੜੀ ਕਿਸ ਹਿਸਾਬ ਦੀ ਆ ਘੋੜੀ, ਕਿਹੜੀ ਟਾਈਪ ਦੀ ਆ, ਕੋਈ ਹਰਕਤ ਤਾਂ ਨਹੀਂ ਕਰਦੀ, ਉਹ ਸਾਰੀ ਜਾਣਕਾਰੀ ਹੋਣੀ ਚਾਹੀਦੀ ਤੁਹਾਨੂੰ ਅਤੇ ਫੇਰ ਘੋੜੀ 'ਤੇ ਬੈਠਣਾ ਚਾਹੀਦਾ। ਕੋਈ ਨਾ, ਜੇ ਤੁਹਾਨੂੰ ਨਾ ਪਤਾ ਹੋਊਗਾ ਤਾਂ ਅਸੀਂ ਇਸ ਵੀਡੀਓ ਤੁਹਾਨੂੰ ਦੱਸਾਂਗੇ। ਚਲੋ, ਸਭ ਤੋਂ ਪਹਿਲਾਂ ਜਦੋਂ ਜਦੋਂ ਵੀ ਘੋੜੀ 'ਤੇ ਬਹਿਣਾ, ਮੈਂ ਮੈਂ ਤਾਂ ਜਦੋਂ ਮੈਂ ਤੁਹਾਨੂੰ ਆਪਦਾ ਹਿਸਾਬ ਦੱਸਦਾ, ਮੈਂ ਤਾਂ ਸਭ ਤੋਂ ਪਹਿਲਾਂ ਘੋੜੀ ਦੇ ਪੈਰੀਂ ਹੱਥ ਲਾ ਕੇ ਫੇਰ ਬਹਿੰਦਾ ਹੁੰਦਾ, ਕਿਉਂਕਿ ਆ ਸਾਡੇ ਮਹਾਰਾਜ ਨੇ ਸਾਨੂੰ ਕਿਹਾ ਵੀ ਜਿਹੜੇ ਘੋੜੇ ਆ ਉਹ ਜਾਨ ਤੋਂ ਪਿਆਰੇ ਸੀਗੇ ਮਹਾਰਾਜ ਵਾਸਤੇ, ਅਤੇ ਆਪਣੇ ਲਈ ਵੀ ਮਹਾਰਾਜ ਤੂੰ ਮਹਾਰਾਜ ਵਾਂਗੂ ਪਿਆਰੇ ਹੀ ਆ, ਜਿਵੇਂ ਮਹਾਰਾਜ ਸਮਝਦੇ ਸੀ ਉਵੇਂ ਜਾਨ ਭਾਈ ਆ ਸਾਡੇ, ਹਮੇਸ਼ਾ ਪੈਰੀਂ ਹੱਥ ਲਾ ਕੇ ਇਹਨਾਂ ਦੇ ਬਹਿਣਾ ਚਾਹੀਦਾ। ਅਤੇ ਚਲੋ ਹੁਣ ਆਪਾਂ ਮੈਂ ਤੁਹਾਨੂੰ ਬਹਿ ਕੇ ਵਿਖਾਉਂਦਾ ਇਸ ਘੋੜੀ ਦੇ ਉੱਤੇ। ਸਭ ਤੋਂ ਪਹਿਲਾਂ ਜਦੋਂ ਤੁਸੀਂ ਬਹਿਣਾ ਇਸ ਘੋੜੀ ਦੇ ਉੱਤੇ, ਜਾਂ ਤਾਂ ਫੜ ਕੇ ਆਏ ਅਤੇ ਇੱਕ ਹੱਥ 'ਚ ਲਗਾਮ ਫੜ ਕੇ ਆਹ ਜਿਹੜੀ ਲੱਤ ਆ ਇਹ 'ਤੇ ਪੂਰਾ ਵਜ਼ਨ ਪਾ ਕੇ ਘੋੜੀ ਕੋਈ ਹਰਕਤ ਤਾਂ ਨਹੀਂ ਕਰਦੀ ਉਹ ਚੈੱਕ ਕਰਕੇ ਫਿਰ ਛਾਲ ਮਾਰਨੀ ਆ। ਹਾਂ, ਮੈਂ ਤੁਹਾਨੂੰ ਬਹਿ ਕੇ ਵਿਖਾਉਂਦਾ ਇਸ ਉੱਤੇ ਘੋੜੀ ਦੇ ਉੱਤੇ। ਅਤੇ ਜਦੋਂ ਹੁਣ ਤੁਸੀਂ ਵੇਖ ਹੀ ਲਿਆ ਹੋਊਗਾ ਮੈਂ ਕਿਹੜੇ ਤਰੀਕੇ ਨਾਲ ਬੈਠਾ ਘੋੜੀ 'ਤੇ। ਆਹ ਚੀਜ਼ ਨੂੰ ਫੜ ਕੇ ਹਮੇਸ਼ਾ ਬੈਠੀਦਾ ਹੁੰਦਾ ਘੋੜੀ ਦੇ ਉੱਤੇ। ਆਹ ਬਾਈ ਉੱਪਰ ਦਾ ਵਿਊ ਘੋੜੀ ਦਾ, ਉੱਤੇ ਬੈਠ ਕੇ ਵੀ ਕਿਹੋ ਜਿਹਾ ਲੱਗਦਾ, ਉੱਤੋਂ ਬੈਠਾ ਬੰਦਾ ਐਂ ਲੱਗਦਾ ਵਾ ਘੋੜੀ 'ਤੇ ਜਿਵੇਂ ਗੱਡੀ 'ਚ ਅੰਦਰੋਂ ਬੈਠ ਕੇ ਬੰਦਾ ਕਿਵੇਂ ਲੱਗਦਾ ਹੁੰਦਾ। ਆਹ ਵੇਖੋ ਕੰਨਾਂ ਦੀ ਸ਼ੇਪ ਚੈੱਕ ਕਰੋ ਘੋੜੀ ਦੀ। ਆਹ ਬਾਈ ਘੋੜੀ ਦਾ ਸਟੀਅਰਿੰਗ, ਜਿਹਨੂੰ ਆਪਾਂ ਲਗਾਮ ਕਹਿ ਦਿੰਦੇ ਹਾਂ, ਜੇ ਇਹਨੂੰ ਇੱਧਰੋਂ ਕਰਾਂਗੇ ਤਾਂ ਐਂ ਨੂੰ ਜਾਊਗੀ, ਜੇ ਇੱਧਰ ਕਰਾਂਗੇ ਤਾਂ ਇੱਧਰ ਜਾਊਗੀ, ਜਿੱਧਰ ਇਹਨੂੰ ਕਰਾਂਗੇ ਉੱਧਰ ਜਾਊਗੀ। ਮੰਨ ਲਓ ਜਦੋਂ ਘੋੜੀ ਨੂੰ ਤੋਰਨਾ, ਮਾੜਾ ਜਿਹਾ ਪੈਰ ਮਾਰ ਕੇ ਜਾਂ ਪਿੱਛੇ ਮਾਰ ਕੇ ਹੱਥ, ਫੇਰ ਘੋੜੀ ਤੁਰਦੀ ਹੁੰਦੀ। ਜਿਵੇਂ ਤੁਸੀਂ ਵੇਖ ਸਕਦੇ ਹੋ ਹੁਣ ਘੋੜੀ ਤੁਰ ਰਹੀ।
ਤੇ ਜਦੋਂ ਘੋੜੀ ਨੂੰ ਰੋਕਣਾ, ਬਸ ਲਗਾਮ ਪੂਰੀ ਖਿੱਚ ਦੇਣੀ ਆ ਤੇ ਆਵਾਜ਼ ਕਰਨੀ ਆ, ਘੋੜੀ ਆਰਾਮਦਾਰੀ ਨਾਲ ਰੁਕ ਜੂਗੀ। ਕਰਦੇ ਬਸ। ਹੁਣ ਮੈਂ ਥੋੜ੍ਹੀ ਜਿਹੀ ਤੁਹਾਨੂੰ ਘੋੜੀ ਭਜਾ ਕੇ ਵਿਖਾਉਂਦਾ। ਐਂ ਜਦੋਂ ਘੋੜੀ ਤੇ ਆਪਾਂ ਲੱਤ ਮਾਰਾਂਗੇ ਤੇ ਘੋੜੀ ਭੱਜੂਗੀ। ਹੁਣ ਮੈਂ ਤੁਹਾਨੂੰ ਘੋੜੀ ਦੇ ਸਟੰਟ ਕਰਕੇ ਵਿਖਾਉਂਦਾ ਦੋ ਤਿੰਨ, ਪਰ ਤੁਸੀਂ ਘਰੇ ਟਰਾਈ ਨਾ ਕਰਿਓ। ਆਹ ਵੇਖੋ, ਤੁਸੀਂ ਵੇਖ ਸਕਦੇ ਆ ਮੈਂ ਘੋੜੀ ਤੇ ਖੜ੍ਹ ਚੁੱਕਾ। ਬਹੁਤ ਹੀ ਸ਼ਾਂਤ ਘੋੜੀ ਹੈ, ਜਿਹੜੀ ਬਹੁਤ ਹੀ ਸ਼ਾਂਤ ਘੋੜੀ ਹੋਊਗੀ ਉਹਦੇ ਤੇ ਹੀ ਆਪਾਂ ਸਟੰਟ ਕਰ ਸਕਦੇ ਹਾਂ। ਹੁਣ ਮੈਂ ਘੋੜੀ ਤੇ ਪੈ ਕੇ ਵਿਖਾਉਂਦਾ ਤੁਹਾਨੂੰ। ਬਹੁਤ ਹੀ ਸ਼ਾਂਤ ਘੋੜੀ। ਹੁਣ ਮੈਂ ਤੁਹਾਨੂੰ ਇੱਕ ਹੋਰ ਸਟੰਟ ਕਰਕੇ ਵਿਖਾਉਂਦਾ, ਜੋ ਕਿ ਥੋੜ੍ਹਾ ਜਿਹਾ ਖਤਰਾ ਵੀ ਆ। ਘੋੜੀ ਨੂੰ ਮੈਂ ਪੁੱਠਾ ਬੈਠ ਕੇ ਤੁਹਾਨੂੰ ਤੋਰ ਕੇ ਵਿਖਾਉਂਦਾ। ਵੇਖ ਸਕਦੇ ਹੋ ਘੋੜੀ ਕਿੰਨੇ ਆਰਾਮ ਨਾਲ ਤੁਰ ਰਹੀ ਆ। ਵੇਖ ਸਕਦੇ ਤੁਸੀਂ, ਬਹੁਤ ਹੀ ਸ਼ਾਂਤ ਘੋੜੀ ਹੈ, ਕੁਛ ਵੀ ਕਰੀ ਚੱਲੋ ਇਹਦੇ ਉੱਤੇ ਕੋਈ ਵੀ ਸਟੰਟ। ਉਮੀਦ ਕਰਦਾ ਵੀ ਤੁਹਾਨੂੰ ਸਾਰਿਆਂ ਨੂੰ ਆਹ ਵੀਡੀਓ ਪਸੰਦ ਆਈ ਹੋਊਗੀ ਥੋੜ੍ਹੀ ਬਹੁਤ ਵੀ। ਜੇ ਤੁਹਾਨੂੰ ਮਾੜਾ ਮੋਟਾ ਪਤਾ ਚੱਲਿਆ ਹੋਵੇ ਵੀ ਘੋੜੀ ਤੇ ਕਿਵੇਂ ਬੈਠੀਦਾ ਤੇ ਘੋੜੀ ਜਦੋਂ ਆਪਾਂ ਉੱਤੇ ਬੈਠੇ ਜਾਂਦੇ ਹਾਂ ਘੋੜੀ ਕੀ ਲੱਛਣ ਕਰਦੀ ਹੈ ਤੇ ਘੋੜੀ ਨੂੰ ਕਿਵੇਂ ਕੰਟਰੋਲ ਕਰੀਦਾ। ਜੇ ਤੁਹਾਨੂੰ ਮਾੜੀ ਮੋਟੀ ਵੀਡੀਓ ਪਸੰਦ ਆਈ ਹੋਵੇ ਤੇ ਇਹੋ ਜਿਹੀਆਂ ਹੋਰ ਵੀਡੀਓ ਵੇਖਣ ਵਾਸਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।